ਲੈ ਵੀ ਦੋਸਤੋ ਨਾ ਆਪਾਂ ਮੱਝ ਤੋਰ ਕੇ ਦਿਖਾਉਣਾ ਬਾਈ ਦੀ। ਇੱਧਰ ਨੂੰ ਲੈ ਜਾ, ਇੱਧਰ ਨੂੰ ਲੈ ਜਾ ਸੂਰਜ। ਤੇ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਪਸ਼ੂ ਮੰਡੀ ਮੌੜ, ਜਿਹੜੀ ਹਰ ਅੱਗੇ 20 ਤਰੀਕ ਨੂੰ ਲੱਗਦੀ ਆ। ਤੇ ਮੱਝ ਤੁਹਾਨੂੰ ਤੋਰ ਕੇ ਦਿਖਾਉਣ ਲੱਗੇ ਆ। ਹਰ ਮਹੀਨੇ 20 ਤਰੀਕ ਨੂੰ ਲੱਗਦੀ ਆ ਤੇ ਅੱਜ ਵੀ ਇਹ ਮੰਡੀ ਮੌੜ ਲੱਗੀ ਹੋਈ ਆ। ਤੇ ਜਿਹੜੇ ਭਰਾ ਪਹਿਲੀ ਵਾਰ ਦੇਖ ਰਹੇ, ਚੈਨਲ ਜਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਪ੍ਰੈਸ ਕਰ ਲਓ। ਤੇ ਆਓ ਫਿਰ ਬਾਹਲਾ ਸਮਾਂ ਨਾ ਲਈਏ, ਮੌੜ ਮੰਡੀ ਦੀ ਜਿਹੜੀ ਦਿਖਾਉਣਾ ਤੁਹਾਨੂੰ ਕਵਰੇਜ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ ਮਿੱਤਰੋ। ਤੇ ਡਿਟੇਲ ਲੈ ਕੇ ਦਿੰਦਾ ਪੂਰੀ। ਤਾਜ਼ੀ ਸੂਈ ਹੈ ਮੱਝ, ਸਾਹਮਣੇ ਜਿਹੜਾ ਬੱਚਾ ਉਹਦਾ ਖੜਾ ਗਾ। ਤੇ ਬਾਈ ਤੋਂ ਪੂਰੀ ਜਾਣਕਾਰੀ ਪ੍ਰੋਪਰ ਲੈ ਕੇ ਦੇਵਾਂਗੇ। ਥਣਾ ਥੁਣਾ ਸਾ ਜਿਹੜਾ ਪੂਰਾ ਸਾਫ਼ ਆ ਬਿਲਕੁਲ, ਤੇ ਚਾਰੇ ਥਣ ਜਿਹੜੇ ਅਲੱਗ-ਅਲੱਗ ਨੇ, ਤੇ ਸਿੰਗ ਥੋੜਾ ਜ਼ਰੂਰ ਖੁੱਲਾ। ਤੇ ਬਾਕੀ ਜਾਣਕਾਰੀ ਜਿਹੜੀ ਆਪਾਂ ਬਾਈ ਤੋਂ ਲੈਣੇ ਆ। ਇੱਕ ਵਾਰੀ ਅਡਰ ਤੇ ਤੁਸੀਂ ਨਿਗਾਹ ਮਾਰ ਲਓ। ਅੱਜ ਬਾਈ ਮੌੜ ਲੈ ਕੇ ਆਇਆ ਪਸ਼ੂ ਮੰਡੀ ਦੇ ਉੱਤੇ। ਬਾਕੀ ਕਰਦੇ ਆ ਗੱਲ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ। ਬਾਈ ਨਾਮ ਦੱਸੀ।
ਨਿਰਮਲ ਸਿੰਘ ਹੈ।
ਨਿਰਮਲ, ਉੱਚਾ ਬੋਲ। ਨਿਰਮਲ, ਤੇ ਕਿਹੜਾ ਪਿੰਡ ਆ ਬਾਈ?
ਬੁਰਜ ਡੱਲਾ।
ਬੁਰਜ ਡੱਲਾ, ਇਹ ਕਿੱਥੇ ਰਹਿ ਗਿਆ?
ਡੱਲਾ। ਇਹ ਨਥਾਣੇ ਕੋਲ।
ਨਥਾਣੇ ਕੋਲੇ, ਜ਼ਿਲ੍ਹਾ ਬਠਿੰਡਾ ਪੈਂਦਾ। ਠੀਕ ਆ। ਤੇ ਇੱਕ ਵਾਰੀ ਬਈ ਮੋਬਾਈਲ ਨੰਬਰ ਬੋਲੀ।
81950 18253।
81950 18200 53।
18253। 53।
ਠੀਕ ਆ, ਇਹ ਬਾਈ ਨਿਰਮਲ ਦਾ ਨੰਬਰ ਆ। ਤੇ ਬਾਕੀ ਬਾਈ ਜਿਹੜੀ ਆਹ ਆਪਾਂ ਝੋਟੀ ਮੰਨ ਲਾ ਦਿਖਾਈ ਹੈ, ਮੈਂਸ ਕਿੰਨਵੇਂ ਸੂਏ ਆ?
ਇਹ ਤੀਜੇ ਸੂਏ।
ਤੀਜੇ ਸੂਏ। ਠੀਕ ਆ, ਲੈ ਵੀ ਮਿੱਤਰੋ, ਤੀਜੇ ਸੂਏ ਜਿਹੜੀ ਮੱਝ ਹੈਗੀ। ਤੇ ਬਾਈ ਕਿੰਨੇ ਦਿਨ ਹੋ ਗਏ ਸੂਈ ਨੂੰ?
10 ਦਿਨ।
10 ਦਿਨ। ਠੀਕ ਹੈ, ਦੁੱਧ ਹੁਣ ਕਿੰਨਾ ਤਿਆਰ ਆ?
12 ਲੀਟਰ।
12 ਪੂਰਾ ਜਮਾ?
ਹਾਂ।
ਲੈ ਮਿੱਤਰੋ, 12 ਕਿਲੋ ਬਾਈ ਜਿਹੜਾ ਦੁੱਧ ਤਿਆਰ ਦੱਸਦਾ। ਤੇ ਬਾਕੀ ਅਡਰ ਤੋਂ ਵੀ ਅੰਦਾਜ਼ਾ ਲਾ ਸਕਦੇ ਹੋ। ਤੇ ਬਾਕੀ ਹਨਾ ਲੇਵਾ ਲੂਵਾ ਚੰਗਾ ਮੱਝ ਨੇ ਤਿਆਰ ਕਰਿਆ ਹੋਇਆ। ਤੇ ਥਣਾ ਸਾਈਜ਼ ਵੀ ਬਹੁਤ ਸੋਹਣਾ, ਕੱਲਾ ਕੱਲਾ ਥਣ ਲੱਗਿਆ ਮੁੱਠੀ ਵਾਲਾ। ਤੇ ਮਗਰ ਬੱਚਾ ਵੀ ਤੁਸੀਂ ਦੇਖ ਲਿਆ। ਤੇ ਬਾਈ ਰੇਟ ਦੀ ਗੱਲ ਹੈ, ਰੇਟ ਕੀ ਕਰਤਾ?
ਲੱਖ ਰੁਪਏ।
ਲੱਖ ਰੁਪਈਆ। ਤੇ ਮਾਨਤਾਨ ਹੋਊ ਵਿੱਚੋਂ?
ਹਾਂ, ਕਰ ਦੇ।
ਕਿੰਨਾ ਕਰ ਦੇਗਾ?
90 ਦੇ।
90 ਦੀ। ਠੀਕ ਆ, ਲੈ ਬਾਈ ਨਾਲ ਸੰਪਰਕ ਕਰ ਲਿਓ। ਪਿੰਡ ਬੁਰਜ ਡੱਲਾ, ਜ਼ਿਲ੍ਹਾ ਬਠਿੰਡਾ ਹਨਾ।
ਡੱਲਾ।
ਠੀਕ ਹੈ, ਬਾਈ ਨਾਲ ਸੰਪਰਕ ਵੀ ਕਰ ਸਕਦੇ ਹੋ। ਬਾਈ ਦਾ ਰੇਟ ਆ ਜਿਹੜਾ ਜਾਇਜ਼ ਆ। ਪਹਿਲੀ ਆਪਾਂ ਮੱਝ ਦੀ ਵੀਡੀਓ ਕਵਰ ਕਰਨ ਲੱਗੇ, ਬਾਈ ਨੇ ਪਹਿਲੇ ਜੀ ਜਾਇਜ਼ ਰੇਟ ਕਰਿਆ ਹਨਾ, ਲੱਖ ਰੁਪਏ ਰੇਟ ਕਰਦਾ ਬਾਈ, ਕਹਿੰਦਾ 90,000 ਦੀ ਦੇ ਦਾਂਗੇ। ਬਾਕੀ ਬਾਈ ਨਾਲ ਸੰਪਰਕ ਕਰ ਸਕਦੇ ਹੋ ਤੇ ਦੋ ਟਾਈਮ ਤਸੱਲੀ ਕਰਕੇ ਦੋਸਤੋ ਤੁਸੀਂ ਫੇਰ ਖਰੀਦ ਸਕਦੇ ਹੋ। ਇੱਕ ਬਾਈ ਕੋਲ ਨਾ ਕੱਟੀ ਖੜੀ ਹੈ। ਕਈ ਵਾਰ ਭਰਾ ਕੱਲ ਵੀ ਕਮੈਂਟ ਬਹੁਤ ਆਏ ਸੀ ਵੀ ਕੱਟੀ ਦੀ ਕੋਈ ਵੀਡੀਓ ਕਵਰ ਕਰਿਆ ਕਰੋ। ਲੈ ਕੱਟੀਆਂ ਦੀ ਵੀ ਤੁਹਾਨੂੰ ਜਿਹੜੀ ਵੀਡੀਓ ਆਪਾਂ ਦਿਖਾਉਣ ਲੱਗੇ ਆ, ਤੇ ਬਾਕੀ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ। ਤੇ ਕੱਟੀ ਜੇ ਕਿਸੇ ਭਰਾ ਨੇ ਖਰੀਦਣੀ ਆ ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਲੈ ਚੱਲ ਬਾਈ। ਤੇ ਸ਼ੌਕੀਨ ਆ ਪੂਰੀ, ਹਜੇ ਛੋਟੀ ਹੈਗੀ। ਤੇ ਬਾਕੀ ਬਾਈ ਤੋਂ ਰੇਟ ਪੁੱਛ ਕੇ ਦਿੰਨੇ ਆ। ਥਣਾ ਦਾ ਸਾਈਜ਼ ਜਿਹੜਾ ਸੋਹਣਾ, ਸਪੇਸ ਵਧੀਆ, ਨਿਕਲਣ ਦੇ ਥਣ ਲੱਗੇ ਹੋਇਆ। ਤੇ ਬਾਕੀ ਤੁਸੀਂ ਦੇਖ ਵੀ ਸਕਦੇ ਹੋ ਨਾ, ਤੇ ਬਾਕੀ ਇਹਦੇ ਬਾਰੇ ਵੀ ਬਾਈ ਤੋਂ ਪੁੱਛਦੇ ਆ। ਤੇ ਬਾਈ ਇਹ ਕਿੰਨੇ ਟਾਈਮ ਦੀ ਆ?
ਇਹ ਸਾਲ ਦੀ।
ਸਾਲ ਦੀ, ਠੀਕ ਹੈ। ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀਗਾ?
ਮਾਂ ਦਾ 14 ਲੀਟਰ।
14 ਲੀਟਰ। ਇਹਦੀ ਮੱਝ ਦੀ ਤਾਂ ਨਹੀਂ?
ਨਹੀਂ ਜੀ, ਇਹਦੀ।
ਠੀਕ ਹੈ, ਹੋਰ ਦੀ ਆ। ਠੀਕ ਆ। ਤੇ ਬਾਈ ਕੀ ਰੇਟ ਕਰਤਾ ਇਹਦਾ?
ਇਹਦਾ 17,000।
17,000। ਕਿੰਨਾ ਮਾਨਤਾਨ ਕਰ ਦੇਗਾ?
1000 ਹੋਰ ਛੱਡਾਂਗੇ।
1000, ਠੀਕ ਆ। ਬਾਕੀ ਮੌਕੇ ਦੀ ਗੱਲ ਹੁੰਦੀ ਹੈ ਨਾ। ਲੈ ਬਾਕੀ ਕਹਿੰਦਾ ਬਾਈ, ਕਹਿੰਦਾ ਮੌਕੇ ਦੀ ਗੱਲ ਆ ਯਾਰ। ਕੇਰਾਂ ਬਾਈ 17,000 ਰੇਟ ਕਰਦਾ, 1000 ਰੁਪਏ ਮਾਨਤਾਨ ਕਰਾਂ ਕਹਿੰਦਾ। ਬਾਕੀ ਮੌਕੇ ਦੀ ਗੱਲ ਆ, ਬਾਈ ਨਾਲ ਸੰਪਰਕ ਕਰ ਲਿਓ ਜਿਹੜੇ ਭਰਾ ਕਹਿੰਦੇ ਹੁੰਦੇ ਆ ਕੱਟੀਆਂ ਲੈਣੀਆਂ ਨੇ ਹਨਾ। ਕੱਲ ਵੀ ਫੋਨ ਆਇਆ ਸੀ ਤੇ ਕਮੈਂਟ ਵੀ ਬਹੁਤ ਆਏ। ਤੇ ਆਹ ਖੜੀ ਆ ਕੱਟੀ ਮਿੱਤਰੋ ਮੌੜ ਮੰਡੀ ਦੇ ਉੱਤੇ, ਤਾਂ ਬਾਈ ਨਾਲ ਜਰੂਰ ਸੰਪਰਕ ਕਰਿਓ। ਲੈ ਵੀ ਦੋਸਤੋ ਨੇ ਇੱਕ ਬਾਈ ਕੋਲੇ ਨਾ ਟੌਪ ਕਲਾਸ ਝੋਟੀ ਆ ਤੇ ਦਿਖਾਉਣ ਲੱਗਿਆ ਤੁਹਾਨੂੰ, ਲੈ ਕੇ ਅਜੇ ਹੁਣੀ ਪਹੁੰਚਿਆ। ਤੇ ਬਾਕੀ ਇਧਰ ਨੂੰ ਤੋਰ ਲਾ ਬਾਈ, ਤੋਰ ਕੇ ਦਿਖਾ ਦਈਏ ਤੇ ਫੇਰ ਆਪਾਂ ਬਾਈ ਤੋਂ ਡਿਟੇਲ ਲੈ ਕੇ ਦੇਵਾਂਗੇ। ਤੁਰਦੀ ਨੂੰ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਥਣ ਲੇਵੇ ਜਿਹੜੀ ਬਣਤਰ ਬਹੁਤ ਸੋਹਣੀ ਹੈ, ਤਾਜ਼ੀ ਸੂਈ ਹੋਈ ਹੈ ਹਨਾ। ਤੇ ਬਾਕੀ ਤਾਜ਼ੀ ਸੂਈ ਹੋਈ ਆ, ਫਸਮਾ ਲੇਵਾ ਵਧੀਆ ਟਾਈਟ ਪੂਰਾ ਜਾਂ ਹਨਾ। ਪਿੱਠ ਪੂੜੇ ਦੀ ਜਿਹੜੀ ਬਣਤਰ ਬਹੁਤ ਸੋਹਣੀ ਆ। ਤੇ ਬਾਕੀ ਗੱਲਬਾਤ ਆਪਾਂ ਬਾਈ ਤੋਂ ਜਿਹੜੀ ਜਾਣਕਾਰੀ ਵੀ ਲੈ ਕੇ ਦੇਵਾਂਗੇ। ਅੱਜ ਥੋੜਾ ਮੰਡੀ ਦੇ ਜਿਹੜੇ ਪਸ਼ੂ ਲੇਟ ਪਹੁੰਚ ਰਹੇ, ਕਿਉਂਕਿ ਮੰਡੀ ਦਾ ਪਤਾ ਨਹੀਂ ਸੀਗਾ ਲੱਗਦੀ ਉਹ ਬੰਦ ਕਰੀ ਹੋਈਆਂ, ਵੈਸੇ ਲੱਗ ਗਈ ਆ। ਤੇ ਬਾਕੀ ਆਪਾਂ ਬੱਚਾ ਵੀ ਖੜਾ ਤੇ ਸਾਹਮਣੇ, ਬਾਕੀ ਬਾਈ ਤੋਂ ਜਾਣਕਾਰੀ ਲੈਣੇ ਪੂਰੀ, ਗੱਲਬਾਤ ਵੀ ਕਰਦੇ ਆਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਜੀ?
ਸਮਾਲਸਰ ਪਿੰਡ ਹੈ ਜੀ।
ਸਮਾਲਸਰ, ਮੋਗੇ ਚੋਂ ਆਏ ਹੋ?
ਮੋਗੇ ਤੋਂ।
ਠੀਕ ਆ। ਤੇ ਬਾਈ ਨਾਮ ਦੱਸਿਓ ਪਹਿਲਾਂ ਤਾਂ।
ਮੇਰਾ ਨਾਮ ਬਿੰਦਰ ਸਿੰਘ ਸੰਧੂ ਹੈ ਜੀ।
ਬਿੰਦਰ ਸਿੰਘ ਸੰਧੂ। ਬਿੰਦਰ ਜੀ, ਇੱਕ ਵਾਰੀ ਨੰਬਰ ਵੀ ਦੱਸ ਦਿਓ।
9417617331 ਜੀ।
9417617331, ਠੀਕ ਹੈ। ਇਹ ਬਾਈ ਬਿੰਦਰ ਸਿੰਘ ਦਾ ਨੰਬਰ ਆ, ਸਮਾਲਸਰ ਤੋਂ ਆਇਆ, ਮੋਗਾ ਜ਼ਿਲ੍ਹਾ ਪੈ ਜਾਂਦਾ ਮਿੱਤਰੋ। ਤੇ ਬਾਈ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ, ਕਿੰਨਵੇਂ ਸੂਏ ਆ?
ਇਹ ਤੀਜੇ ਸੂਏ ਜੀ।
ਤੀਜੇ ਸੂਏ, ਠੀਕ ਆ। ਤੀਜੇ ਸੂਏ ਝੋਟੀ ਕਾਹ ਦਿਨਾਂ ਸੂਈ ਹੋਗੀ ਬਾਈ?
ਇਹ 10 ਕੁ ਦਿਨ ਬਚੀ ਜੀ।
10 ਦਿਨ। ਦੁੱਧ ਬਾਈ ਕਿੰਨਾ ਤਿਆਰ ਆ?
ਦੁੱਧ 14 ਕਿਲੋ ਹੁਣ ਤਿਆਰ ਹੈ ਜੀ।
ਠੀਕ ਆ। ਲੈ ਮਿੱਤਰੋ, 14 ਕਿਲੋ ਬਾਈ ਕਹਿੰਦਾ ਤਿਆਰ ਆ ਕੰਡੇ ਵਾਲਾ। ਤੇ ਝੋਟੀ ਵੀ ਯਾਰ ਬੰਤਰ ਬੁੰਤਰ ਨਾ ਪੂਰੀ ਸਿਰਾ ਗੱਲਬਾਤ ਆ। ਤੇ ਬਾਕੀ ਬਾਈ ਮੋਗੇ ਤੋਂ ਆਇਆ ਲੈ ਕੇ। ਤੇ ਬਾਈ ਹੁਣ ਮੰਨ ਲਾ ਰੇਟ ਕੀ ਕਰਤਾ ਅੱਜ ਦੇ ਘੜੀ?
ਰੇਟ ਇੱਕ ਤੀਹ ਹੈ ਜੀ।
ਇੱਕ ਤੀਹ। ਕਿੰਨਾ ਮਾਨਤਾਨ ਕਰੋਗੇ?
ਕਰ ਦਿਆਂਗੇ ਮਾਨਤਾਨ, ਤੇਰੇ ਵੀਡੀਓ ਨਾਲ ਕਰਾਂਗੇ, 5000 ਹੋਰ ਕਰ ਦਿਆਂਗੇ ਮਾਨਤਾਨ।
ਠੀਕ ਆ। ਲੈ ਬਾਈ ਕਹਿੰਦਾ ਯਾਰ ਮੌਕੇ ਦੀ ਗੱਲ ਆ, 5000 ਆ, ਜੇ ਕੋਈ ਵੀਡੀਓ ਦੇਖ ਕੇ ਆਉਂਦਾ ਉਹਦਾ ਮਾਨਤਾਨ ਕਰਾਂਗੇ। ਬਾਕੀ ਮੌਕੇ ਦੀ ਗੱਲ ਆ, ਰੇਟ ਮੰਡੀ ਦੇ ਹਿਸਾਬ ਜਿਹੜਾ ਕਰਨਾ ਪੈਂਦਾ। ਸਮਾਲਸਰ ਤੋਂ ਆਇਆ ਬਾਈ, ਮੋਗੇ ਜ਼ਿਲ੍ਹੇ ਦੇ ਵਿੱਚੋਂ ਲੈ ਕੇ, ਤਾਜ਼ੀ ਜਿਹੜੀ ਸੂਈ ਹੋਈ ਆ। ਤੇ ਇੱਕ ਬਾਈ ਕੋਲੇ ਗੱਭਣ ਝੋਟੀ, ਉਹ ਵੀ ਤੁਹਾਨੂੰ ਤੋਰ ਕੇ ਦਿਖਾ ਦਈਏ। ਤੇ ਦੋ ਨਗ ਲੈ ਕੇ ਇੱਧਰ ਨੂੰ ਲੈ ਚੱਲ, ਦੋ ਨਗ ਲੈ ਕੇ ਜਿਹੜੇ ਬਾਈ ਪਹੁੰਚੇ ਹੋਇਆ। ਤੇ ਬਾਕੀ ਬਾਈ ਦੇ ਜਿਹੜੇ ਝੋਟੀਆਂ ਨੇ ਸਾਫ ਸੁਥਰੀਆਂ, ਚੰਗੇ ਥਣ ਹਵਾਨੇ ਵਾਲੀਆਂ। ਤੇ ਇਹ ਕੱਚੀ ਮਿੱਤਰੋ। ਤੇ ਮੋੜ ਦਾ ਬਾਈ।
ਕੱਚੀ ਝੋਟੀ ਜਿਹੜੀ ਹਜੇ ਲੈਂਦੀ ਆ ਹਫਤਾ 10 ਦਿਨ, ਬਾਕੀ ਬਾਈ ਤੋਂ ਜਾਣਕਾਰੀ ਲੈਣੇ ਆ ਸਾਡੇ ਹਿਸਾਬ ਨਾਲ। ਤੇ ਥਣਾ ਦੀ ਬਣਤਰ ਜਿਹੜੀ ਬਹੁਤ ਵਧੀਆ, ਕੱਲਾ ਕੱਲਾ ਥਣਾ ਤੇ ਲੇਵਾ ਜਿਹੜਾ ਤਿਆਰ ਕਰਨਾ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਦੱਸੀ ਪਹਿਲਾਂ।
ਜਸਦੀਪ ਬਾਈ।
ਜਸਪ੍ਰੀਤ, ਠੀਕ ਹੈ। ਜਸਪ੍ਰੀਤ, ਨੰਬਰ ਹੀ ਬੋਲ ਬਾਈ।
9996 07407।
ਠੀਕ ਆ ਜਸਪ੍ਰੀਤ, ਜਿਹੜੀ ਬਾਈ ਝੋਟੀ ਤੋਰ ਕੇ ਦਿਖਾਈ, ਕਿੰਨੇ ਸੂਏ ਸੂਗੀ?
ਇਹ ਪਹਿਲਾ ਸੂਆ ਹੀ ਸੂਣਾ ਬਾਈ।
ਪਹਿਲਾ ਸੂਆ, ਦੇਖਣ ਨੂੰ ਥੋੜੀ ਵੱਡੀ ਲੱਗਦੀ ਹੈ ਨਾ।
ਹਾਂ, ਚਾਰ ਦੰਦ ਆ ਬਾਈ।
ਠੀਕ ਹੈ, ਚਾਰ ਦੰਦ ਆ। ਤੇ ਕਿੰਨੇ ਦਿਨ ਲੈਂਦੀ ਆ ਬਾਈ?
ਇਹਦੇ ਹਫਤਾ ਪਿਆ ਜੀ।
ਇੱਕ ਹਫ਼ਤੇ ਦੀ ਕੱਚੀ ਆ।
ਹਾਂਜੀ।
ਤੇ ਇਹਦੀ ਮਾਂ ਦਾ ਬਾਈ ਪਤਾ ਦੁੱਧ ਕਿੰਨਾ ਕੁ ਸੀਗਾ?
ਨਹੀਂ ਬਾਈ ਯਾਰ, ਐਵੇਂ ਝੂਠ ਮਾਰਦਾ ਨਹੀਂ ਫਾਇਦਾ ਨਾ ਕੁਛ ਨਹੀਂ।
ਠੀਕ ਆ, ਵੀ ਆਪਾਂ ਨੂੰ ਕੋਈ ਪਤਾ ਨਹੀਂ। ਤੇ ਤੇਰੇ ਹਿਸਾਬ ਨਾਲ ਬਾਈ ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ 14-15 ਕਿਲੋ ਕਿਲੋ ਪਾਊਗੀ ਬਾਈ।
ਪਹਿਲੇ ਸੂਏ?
ਹਾਂ, ਪਾਊਗੀ। ਹਾਂ ਹਾਂ, ਹਫਤਾ ਹਫਤਾ ਹਜੇ, ਹਾਂ, ਉਤਰਨੀ ਹੋਣ ਲੱਗੀ ਤੇ
ਠੀਕ ਆ, ਹਜੇ ਤਾਂ ਮੰਨ ਲਾ ਹਫ਼ਤੇ ਦੇ ਵਿੱਚ ਵਧੀਆ ਆਰਡਰ ਹੋਣਾ ਜੀ ਹਨਾ। ਤੇ ਆਰਡਰ ਹੁਣ ਵੀ ਵਧੀਆ ਤਿਆਰ ਕਰੀ ਬੈਠੀ ਆ, ਤੇ ਇੱਕ ਹਫ਼ਤੇ ਦੇ ਵਿੱਚ ਬਾਈ ਕਹਿੰਦਾ ਵਧੀਆ ਚੰਗਾ ਆਰਡਰ ਤਿਆਰ ਕਰੂਗੀ।
ਲੇਵਾ ਹਜੇ ਬਣਾਉਣਾ ਬਾਈ।
ਤੇ ਪਹਿਲੇ ਸੂਏ ਚਾਰ ਦੰਦ ਝੋਟੀ ਨੇ ਸੂਣਾ, ਤੇ ਦੇਖਣ ਨੂੰ ਥੋੜਾ ਵੱਡੀ ਜ਼ਰੂਰ ਲੱਗਦੀ ਆ, ਤੇ ਕਈ ਵਾਰ ਨਾ ਪਸ਼ੂ ਲੇਟ ਮੰਨ ਲਓ ਵੀ ਨਵਾਂ ਦੁੱਧ ਹੁੰਦਾ। ਤੇ ਬਾਕੀ ਬਾਈ ਰੇਟ ਦੀ ਗੱਲ ਐ, ਰੇਟ ਕੀ ਕਰਤਾ?
ਇਹਦੇ 140।
140।
ਹਾਂਜੀ।
ਕਿੰਨਾ ਮਾਨਤਾਨ ਕਰ ਦਾਂਗੇ?
ਉਹ ਨਹੀਂ ਗੱਲਬਾਤ ਮੌਕੇ ਤੇ ਕਰ ਦਿਆਂਗੇ ਮਾਨਤਾ ਨਾਲ।
ਠੀਕ ਆ, ਮੌਕੇ ਦੀ ਗੱਲ ਹੈ ਨਾ, ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ।
ਹਾਂਜੀ ਹਾਂਜੀ, ਮੰਡੀ ਦੇ।
ਲੈ ਬਾਈ ਨੇ ਰੇਟ ਮੰਡੀ ਦੇ ਹਿਸਾਬ ਕਰਤਾ ਤੇ 1,40,000, ਤੇ ਬਾਕੀ ਕਹਿੰਦਾ ਮੌਕੇ ਦੀ ਗੱਲ ਆ। ਥਣ ਹਵਾਨਾ ਜਿਹੜਾ ਵਧੀਆ ਤਿਆਰ ਕਰਦੀ ਆਉਂਦੀ ਆ, ਹਜੇ ਹਫ਼ਤੇ ਦੀ ਕੱਚੀ ਆ, ਤੇ ਹਫ਼ਤੇ ਦੇ ਵਿੱਚ ਨੇ ਬਹੁਤ ਜਸੀਲਾ ਆਰਡਰ ਭਰ ਜਾਣਾ। ਤੇ ਝੋਟੀਆਂ ਦੋਨੇ ਸੋਹਣੀਆਂ। ਬਾਈ ਤੁਸੀਂ ਵੀ ਸਮਾਲਸਰ ਤੋਂ ਆ?
ਮੇਰਾ ਲੰਡੇ ਪਿੰਡ ਹੈ ਜੀ, ਨੇੜੇ ਹੀ ਹੈ ਲੰਡੇ ਰੋਡ।
ਲੰਡੇ, ਠੀਕ ਆ। ਲੰਡੇ ਮੋਗੇ 'ਚ ਆਉਂਦਾ ਜ਼ਿਲ੍ਹੇ 'ਚ ਹਨਾ।
ਹਾਂਜੀ, ਮੋਗੇ ਜੀ।
ਇਹ ਬਾਈ ਦਾ ਪਿੰਡ ਲੰਡੇ ਆ, ਮੋਗੇ ਜ਼ਿਲ੍ਹੇ 'ਚ ਇਹ ਆ। ਤੇ ਬਾਈ ਮੋਗੇ ਜ਼ਿਲ੍ਹੇ ਦੇ ਵਿੱਚੋਂ ਦੋ ਝੋਟੀਆਂ ਲੈ ਕੇ ਪਹੁੰਚੇ ਹੋਏ ਅੱਜ ਪਸ਼ੂ ਮੰਡੀ ਮੌੜ ਦੇ ਉੱਤੇ, ਤੇ ਚੰਗੀਆਂ ਝੋਟੀਆਂ ਨੇ। ਬਾਕੀ ਅੱਜ ਦੋਸਤੋ ਜਿਵੇਂ ਮੰਡੀ ਜਿਹੜੀ ਬੰਦ ਦੱਸੀ ਸੀਗੀ, ਤੇ ਪਰ ਗਾਹਕ ਜਿਹੜਾ ਇੱਥੇ ਬਹੁਤ ਪਹੁੰਚਿਆ ਹੋਇਆ ਹੈ ਨਾ ਮੰਡੀ ਦੇ ਉੱਪਰ, ਜਿਹੜਾ ਗਾਹਕ ਤੁਸੀਂ ਦੇਖ ਵੀ ਸਕਦੇ ਹੋ। ਤੇ ਬਾਕੀ ਸੌਦੇ ਹੁੰਦੇ ਵੀ ਦਿਖਾਵਾਂਗੇ। ਆ ਦੇਖੋ ਬਾਹਰ ਤੋਂ ਜਿਹੜੇ ਗਾਹਕ ਆਏ ਹੋਏ ਆ, ਤੇ ਮੰਡੀ ਜ਼ਰੂਰ ਬੰਦ ਆ ਗਈ, ਪਰ ਬਾਕੀ ਲੋਕਾਂ ਨੇ ਮੰਡੀ ਜਿਹੜੀ ਇਹ ਲਾਈ ਹੋਈ ਆ। ਲੈ ਬਾਈ ਨੇ ਇੱਕ ਆਪਾਂ ਤੁਹਾਨੂੰ ਬਾਈ ਕੋਲੇ ਨਾ ਬੂਰੀ ਝੋਟੀ ਖੜੀ ਆ, ਤੇ ਹੈ ਵੀ ਯਾਰ ਹਾਥੀ ਜਿੱਡੀ, ਤੋਰ ਕੇ ਦਿਖਾਉਣੇ ਆ। ਬਾਡੀ ਬਣਤਰ ਜਿਹੜਾ ਬਹੁਤ ਆ ਹਨਾ। ਤੇ ਬਾਕੀ ਆਰਡਰ ਦੀ ਸਪੇਸ ਦੀ ਗੱਲ ਕਰੀਏ ਤਾਂ ਥਣ ਥੁਣ ਪੂਰਾ ਸੋਹਣਾ ਲੱਗਾ, ਝੋਟੀ ਚੰਗੀ ਆ, ਪੂਰੀ ਬਾਡੀ ਬਣਤਰ ਆ ਜਿਹੜਾ ਹੈਵੀ weight ਵਾਲੀ ਝੋਟੀ, ਜਿਵੇਂ ਆਪਾਂ ਕਹਿ ਦਈਏ ਵੀ ਚੰਗੇ ਵਜ਼ਨਦਾਰ ਹਨਾ। ਤੇ ਝੋਟੀ ਵੀ ਚੰਗੀ ਆ। ਮੋੜ ਦਾ ਬਾਈ। ਤੇ ਬਾਕੀ ਆਪਾਂ ਪੂਰੀ ਪ੍ਰੋਪਰ ਆ ਜਿਹੜੀ ਜਾਣਕਾਰੀ ਲੈ ਕੇ ਦੇਵਾਂਗੇ ਹਨਾ। ਤੇ ਪਸ਼ੂ ਮੰਡੀ ਮੌੜ ਦੇ ਉੱਤੇ ਜਿਹੜੀ ਬੰਨ ਦੇ ਬਾਈ ਝੋਟੀ ਤਾਜ਼ੀ ਸੂਈ ਪਹੁੰਚੀ, ਤੇ ਬੱਚਾ ਵੀ ਜਿਹੜਾ ਬੂਰਾ, ਤੇ ਉਹਦੀ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਫੋਟੋ। ਤੇ ਨਾਲ ਜਿਹੜਾ ਬਾਡੀ ਬਣਤਰ ਆ ਝੋਟੀ ਦਾ ਬਹੁਤ ਚੰਗਾ, ਥਣਾ ਸਾਇਜ਼ ਸੂਝ। ਤੇ ਬਾਕੀ ਇਹ ਜਿਹੜਾ ਸਾਹਮਣੇ ਬੱਚਾ ਬੈਠਾ, ਤੇ ਨੀਲੀ ਰਾਵੀ ਦੀ ਬੱਚਾ ਦਿੱਤਾ, ਤੇ ਝੋਟੀ ਜਿਹੜੀ ਸ਼ਕੀਨ ਕੱਟਾ ਤੇ ਕੱਟੀ, ਤੇ ਮਗਰ ਵੀ ਕੱਟੀ ਆ ਮਿੱਤਰੋ। ਬਾਈ ਕਹਿੰਦਾ ਜਮਾ ਸਿਰਾ ਗੱਲਬਾਤ ਹੀ ਕਰੀ ਪਈ ਹਨਾ। ਜਿਹੜੇ ਭਰਾ ਬੂਰੀ ਸ਼ਕੀਨ ਹੁੰਦੇ, ਜਮਾ ਮਾਂ ਤੇ ਫੇਸ ਟੂ ਫੇਸ ਹਨਾ, ਉਵੇਂ ਸਿਰ 'ਚ ਫੂਲ ਆ। ਤੇ ਕੱਟੀ ਬਹੁਤ ਸੋਹਣੀ ਆ, ਬੂਰੀ ਆ। ਤੇ ਬਾਕੀ ਯਾਰ ਝੋਟੀ ਵੀ ਚੰਗੀ ਹੈ। ਤੇ ਬਾਕੀ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈਣੇ ਆ।
ਕਰਾਉਣੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸਿਓ ਪਹਿਲਾਂ ਦਾ।
ਨਾਮ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ। ਗੁਰਪ੍ਰੀਤ ਪਿੰਡ ਬਾਈ?
ਮਹਿਲ ਕਲਾਂ ਜੀ।
ਮਹਿਲ ਕਲਾਂ, ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਬਰਨਾਲਾ। ਇੱਕ ਵਾਰ ਨੰਬਰ ਬੋਲ ਬਾਈ ਗੁਰਪ੍ਰੀਤ ਦਾ।
ਹਾਂ ਜੀ। 98721 ਜੀ 95979 ਜੀ।
ਜੀ। ਠੀਕ ਆ। ਤੇ ਗੁਰਪ੍ਰੀਤ ਜਿਹੜੀ ਆਪਾਂ ਬਾਈ ਝੋਟੀ ਤੋਰ ਕੇ ਦਿਖਾਈ ਆ, ਤੇ ਮੰਨ ਲਾ ਕਿੰਨੇ ਸੂਏ ਸੂਈ ਹੋਈ ਏ?
ਹਾਂ ਜੀ। ਇਹ ਦੂਜੇ ਸੂਏ ਆ ਜੀ।
ਦੂਜੇ ਸੂਏ।
ਹਾਂ ਜੀ।
ਠੀਕ ਆ ਬਾਈ, ਕਿੰਨੇ ਦਿਨ ਹੋ ਗਿਆ ਅੱਜ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਹੀ ਹੈ ਜੀ ਇਹ।
ਲੈ ਮਿੱਤਰੋ ਤੀਜਾ ਦਿਨ ਸੂਈ ਨੂੰ ਆ। ਸਾਹਮਣੇ ਜਿਹੜੀ ਕੱਟੀ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ ਸੋਹਣੀ ਕੱਟੀ ਆ।
ਹਾਂ
ਤੇ ਤੀਜਾ ਦਿਨ ਸੂਈ ਨੂੰ ਆ, ਬੂਰੀ ਝੋਟੀ ਦੂਜੇ ਸੂਏ ਆ। ਤੇ ਗੁਰਪ੍ਰੀਤ ਹੁਣ ਬਾਈ ਦੁੱਧ ਇਸ ਟਾਈਮ ਕਿੰਨਾ?
ਹਾਂ, 18 19 ਕਿਲੋ ਦੁੱਧ ਇਸ ਟਾਈਮ ਹੈਗੀ 13-14 ਲੀਟਰ ਬੌਲਾ ਜੀ। ਇਹ ਤਾਂ ਬੌਲਾ ਹੀ ਹੈ, ਇਹ ਤਾਂ ਸਾਫ਼ ਨਹੀਂ ਹੋਈ ਬੌਲਿਓ।
ਠੀਕ ਆ, 13-14 ਲੀਟਰ ਹੁਣ ਹੈਗਾ ਮੰਨ ਲਾ।
ਹਾਂ ਜੀ, 18 19 ਕਿਲੋ ਦੀ ਤਾਂ ਗਾਰੰਟੀ ਹੈ ਜੀ ਇਹਦੀ।
ਠੀਕ ਆ ਵੀ 18 ਕਿਲੋ ਦੀ ਆਪਾਂ ਗਾਰੰਟੀ ਦੇਵਾਂਗੇ।
ਹਾਂ ਜੀ।
ਠੀਕ ਹੈ, ਕਈ ਵਾਰ ਮੰਨ ਲਾ ਤਸੱਲੀ ਕਰਨ ਨੂੰ ਕਹੇ ਭਰਾ ਕੋਈ ਕਰ ਲੇ।
ਚਾਹੇ ਦੋ ਡੰਗ ਨਹੀਂ, ਚਾਹੇ 5 ਦਿਨ ਚੋ ਕੇ ਲੈ ਆਵੇ ਜੀ।
ਠੀਕ ਆ, ਵੀ ਖੁੱਲ੍ਹਾ ਸੱਦਾ ਘਰੇ ਆਵੇ, ਆਪਣੇ ਕੋਲ ਘਰੇ ਵੀ ਹੁੰਦੀਆਂ।
ਖੁੱਲਾ ਜੀ, ਹਾਂ ਹਾਂ ਜੀ, ਹਾਂ ਜੀ।
ਠੀਕ ਆ, ਬਾਈ ਨਾਲ ਸੰਪਰਕ ਕਰ ਲਿਓ ਤੇ 2-3 ਟਾਈਮ 4 ਟਾਈਮ ਤੁਹਾਡਾ ਮਨ ਖੜਦਾ ਚੋ ਕੇ ਲੈ ਜਾਓ। ਤੇ ਬਾਕੀ ਬਹੁਤ ਚੰਗੀ ਝੋਟੀ ਹੈ, ਦੂਜੇ ਸੂਏ ਆ ਤੇ ਮਗਰ ਵੀ ਕੱਟੀ ਆ। ਤੇ ਜਿਹੜੇ ਭਰਾ ਕਹਿੰਦੇ ਹੁੰਦੇ ਬੁਰੀ ਸ਼ਕੀਨ ਝੋਟੀ ਲੈਣੀ ਆ, ਤੇ ਆ ਬੈਠੀ ਹੈ ਚੰਗੀ ਮਗਰ ਕੱਟੀ ਆ, ਦੋ ਨਗ ਆਉਂਦੇ ਆ। ਤੇ ਬਈ ਰੇਟ ਦੀ ਗੱਲ ਲੈਂਦੇ ਗੁਰਪ੍ਰੀਤ, ਰੇਟ ਕੀ ਕਰਦਾ?
ਰੇਟ ਤਾਂ ਜੀ ਦੋ ਕਰਦੇ ਜੀ ਇਹਦਾ।
2 ਲੱਖ।
ਹਾਂ ਜੀ।
ਦੇਣੀ ਕਿੰਨੇ ਦੀ? ਹਾਂ ਨਾ ਨਹੀਂ ਮੁੜਦੀ ਤਾਂ ਮੋੜ ਕੇ ਲੈ ਜਾਂਗੇ।
ਹਾਂ, 80 ਤੋਂ ਛੱਡਾਂਗੇ ਜੀ।
1.80 ਦੀ।
ਹਾਂ ਜੀ।
ਠੀਕ ਆ। ਤੇ ਜੇ ਵਾਰ ਕਈ ਵਾਰ ਦੂਰੋਂ ਨੇੜੋਂ ਆ ਜਾਂਦਾ ਭਰਾ, ਮਾਣ ਤਾਣ ਹੋਊ ਮਾੜਾ ਮੋਟਾ?
ਐਂ ਤਾਂ ਕਰਾਂਗੇ ਜੀ, ਜ਼ਰੂਰ ਕਰਾਂਗੇ।
ਠੀਕ ਹੈ, ਲੈ ਬਾਈ ਕਹਿੰਦਾ ਖੁਸ਼ ਕਰਕੇ ਤੋਰਾਂਗੇ ਯਾਰ।
ਸਹੀ ਗੱਲ।
1.80 ਦੀ ਕਹਿੰਦਾ ਦੇ ਦਿਆਂਗੇ। ਝੋਟੀ ਬਹੁਤ ਵਜ਼ਨਦਾਰ ਹੈ ਵੀ, ਕਿਉਂਕਿ ਬਾਈ ਰੇਟ ਤਾਂ ਵੱਧਦਾ ਕਿਉਂਕਿ ਹੁਣ ਸੂਆ ਹੈ ਨਹੀਂ ਬਾਈ ਹਨਾ, ਤੇ ਟਾਵਾਂ ਟਾਵਾਂ ਟੱਲੀ ਮੱਝ ਨਿਕਲਦੀ ਕੋਈ ਹਨਾ।
ਹਾਂ ਜੀ। ਹੈ ਹੀ ਨਹੀਂ ਵੀਰੇ, 10 ਪਿੰਡਾਂ ਦੇ ਧੱਕੇ ਖਾ ਕੇ ਇੱਕ ਪਿੰਡ ਚੋਂ ਮਿਲਦੀ ਆ ਮੱਝ।
ਹਾਂ ਬਿਲਕੁਲ, ਤੇ ਤਾਂ ਕਰਕੇ ਜਿਹੜੇ ਰੇਟ ਹੈਵੀ ਆ। ਤੇ ਦੂਜੀ ਵੀ ਤੋਰ ਬਾਈ ਆ ਜਾ। ਤੇ ਇੱਕ ਬਾਈ ਕੋਲੇ ਹੋਰ ਜਿਹੜੀ ਟੌਪ ਕਲਾਸ ਝੋਟੀ ਹੈ, ਤੇ ਆਰਡਰ ਤੁਸੀਂ ਇਹਦਾ ਵੀ ਚੈੱਕ ਕਰ ਲਓ ਯਾਰ ਹਨਾ, ਫਸਿਆ ਜਿਵੇਂ ਖੜਾ ਗਾ ਦੇਖ ਹੁਣ। ਤੇ ਬਾਕੀ ਤੋਰ ਕੇ ਦਿਖਾਉਣੇ ਤੁਹਾਨੂੰ। ਤੇ ਟਾਇਟ ਲੇਵੇ ਦੀ ਤੇ ਆਰਡਰ ਫਸਿਆ ਖੜਾ। ਤੇ ਇਹ ਵੀ ਸੂਈ ਹੋਈ ਬਈ ਹਨਾ, ਇਹ ਵੀ ਸੂਈ ਹੋਈ ਆ, ਨੀਲੀ ਰਾਵੀ ਚ ਪੈਂਦੀ ਆ, ਗ੍ਰੇਡਡ ਮੱਝ ਆ ਗਈ।
ਹਾਂ ਜੀ, ਸੂਈ ਜੀ।
ਤੇ ਥਣ ਲੇਵੇ ਦੀ ਬਿਲਕੁਲ ਸਾਫ਼ ਆ ਗਿਆ, ਬਹੁਤ ਚੰਗਾ ਥਣ ਲੇਵਾ ਲੱਗਿਆ, ਥੋੜਾ ਜਿਹਾ ਬੱਚੇ ਦਾ ਕਰਕੇ ਜ਼ਰੂਰ ਕਰਦੀ ਆ। ਤੇ ਬਾਕੀ ਆਪਾਂ ਬਾਈ ਤੋਂ ਪੂਰੀ ਜਾਣਕਾਰੀ ਪ੍ਰੋਪਰ ਲੈ ਦਾਂਗੇ, ਤੇ ਤੁਸੀਂ ਦੇਖ ਲਓ ਹਨਾ। ਤੇ ਚੰਗੇ ਵਜ਼ਨਦਾਰ ਹੈਵੀ ਜਿਹੜੀ ਮੱਝ ਆ ਇਹ ਵੀ, ਤੇ ਸਾਹਮਣੇ ਬੱਚਾ ਵੀ ਇਹਦਾ ਤਾਈ ਸੂਈ ਦਾ। ਤੇ ਗੁਰਪ੍ਰੀਤ ਇਹਨੂੰ ਬਾਈ ਕਿੰਨੇ ਦਿਨ ਹੋ ਗਏ?
ਇਹਨੂੰ ਹੋ ਗਈ ਅੱਜ ਪੰਜਵਾਂ ਦਿਨ ਹੈ ਜੀ ਸੂਈ ਨੂੰ।
ਪੰਜਵਾਂ ਦਿਨ।
ਹਾਂ ਜੀ।
ਠੀਕ ਆ। ਤੇ ਬਾਈ ਹੁਣ ਇਹਦੇ ਥੱਲੇ ਦੁੱਧ 16 ਲੀਟਰ ਇਸ ਟਾਈਮ।
ਇਹ ਥੱਲੇ 16 ਲੀਟਰ ਹੈ ਜੀ ਇਸ ਟਾਈਮ। ਹਾਂ ਜੀ, ਹੈਗਾ ਜੀ।
ਜੇ ਹਾਲੇ ਕਈ ਵਾਰ ਕਹਦੇ ਅਸੀਂ ਚੋ ਕੇ ਦੇਖਣੀ ਹੈ।
ਜੇ ਤੁਹਾਨੂੰ ਦੱਸਿਆ ਹੀ, ਜਿੰਨਾ ਟਾਈਮ ਮਰਜੀ, ਜਦੋਂ ਅਗਲੇ ਨੇ ਪੈਸੇ ਲਾਉਣੇ, ਅਗਲੇ ਨੇ ਕਿਹੜਾ ਪਾਟੇ ਵੇ ਦੇਣੇ ਆ।
ਸਮਝ ਗਿਆ। ਹਾਂ, ਜਦੋਂ ਵਾਲੇ ਦਾ ਮਨ ਖੁਸ਼ ਹੋ ਗਿਆ ਉਦੋਂ ਲੈ ਕੇ ਜਾਵੇ।
ਹੈਂ, ਅਗਲੇ ਨੇ ਸਹੀ ਦੇਣੇ। ਹਾਂ, ਤਸੱਲੀ ਕਰਕੇ ਲੈ ਜਾਵੇ।
ਸਮਝ ਗਿਆ।
ਹਾਂ ਜੀ।
ਤੇ ਇਹ ਬਾਈ ਮੰਨ ਲਾ ਕਿੰਨਾ ਦੁੱਧ ਪਾ ਦੂ ਤੇਰੇ ਹਿਸਾਬ ਨਾਲ?
ਇਹਦਾ ਹੀ ਪਰ ਇਹਨੇ 19 ਕਿਲੋ ਦੁੱਧ ਦਿੱਤਾ ਜੀ ਦੂਜੇ ਸੂਏ।
19 ਕਿਲੋ ਗ੍ਰੇਡਰ ਮੱਝ ਹਨਾ।
ਹਾਂ ਜੀ, ਹਾਂ ਜੀ, ਇਹ ਆਪਾਂ ਲਈ ਵੀ ਲਈ ਗਮਾਂਡ ਤੋਂ ਹੀ ਆ, ਆਪਾਂ ਦੇਖਿਆ ਸੂਆ ਚੋਂਦੇ ਬੰਦੇ ਤਸੱਲੀ ਨਾਲ ਦੇਖੀ ਵੀ ਚੰਗੀ ਆ।
ਤੇ ਠੀਕ ਆ, ਸਮਝ ਗਿਆ। ਤੇ ਮਗਰ ਇਹਦੇ ਬਾਈ ਕੱਟਾ ਕੱਟੀ?
ਇਹ ਕੱਟੀ ਹੋਈ ਹੈ ਜੀ।
ਕੱਟੀ ਆ, ਠੀਕ ਆ। ਤੇ ਇਹਦਾ ਬਾਈ ਗੁਰਪ੍ਰੀਤ ਰੇਟ ਕੀ ਕਰਤਾ?
ਇਹਦਾ ਮੁੱਲ 180 ਹੈ ਜੀ।
180।
ਹਾਂ ਜੀ, ਮਾਂ ਤਾਣ ਕਰ ਦਿਆਂਗੇ, 70 ਦੀ ਦੇ ਦਾਂਗੇ।
ਮਾਨਤਾਨ? ਠੀਕ ਹੈ। ਲੈ ਬਾਈ ਕਹਿੰਦਾ 170 ਦੀ ਦੇ ਦਿਆਂਗੇ, ਮਾਨਤਾਨ ਕਰ ਦਿਆਂਗੇ। ਤੇ ਮਿੱਤਰੋ ਸੰਪਰਕ ਤੁਸੀਂ ਕਰ ਸਕਦੇ ਹੋ ਗੁਰਪ੍ਰੀਤ ਨਾਲ।
ਹਾਂ
ਤੇ ਬਾਈ ਦਾ ਪਿੰਡ ਹੈਗਾ ਮਹਿਲ ਕਲਾਂ, ਜ਼ਿਲ੍ਹਾ ਬਰਨਾਲਾ।
ਮਹਿਲ ਕਲਾਂ ਜੀ। ਹਾਂ ਜੀ।
ਤੇ ਸੰਪਰਕ ਕਰ ਲਿਓ। ਤੇ ਬਾਕੀ ਕਈ ਵਾਰ ਕੋਈ ਉਧਰਲਾ ਭਰਾ ਹੁੰਦਾ, ਘਰੋਂ ਚੋ ਕੇ ਦੇਖਣੀ ਹੁੰਦੀ ਤਾਂ ਦੋ ਟਾਈਮ ਚਵਾਈ ਕਰਕੇ ਫੇਰ ਜਿਹੜੀਆਂ ਖਰੀਦ ਸਕਦੇ ਹੋ ਤੁਸੀਂ ਹਨਾ।
ਹੈਲੋ, ਮੈਂ ਗਿਆ ਵਾ ਸੀ ਬੱਸ ਆ ਗਿਆ ਤੇ ਕਰਾਂ ਫੋਨ?
ਚੰਗੀਆਂ ਝੋਟੀਆਂ ਵਜ਼ਨਦਾਰ ਹੈ ਵੀ।
ਤੂੰ ਦੱਸ ਕਿਹਨੂੰ ਕਰਾਂ?
ਤੇ ਪਸ਼ੂ ਮੰਡੀ ਮੌੜ ਦੇ ਉੱਤੇ ਬਾਈ ਲੈ ਕੇ ਪਹੁੰਚਿਆ ਹੋਇਆ, ਕਿਉਂਕਿ ਮੰਡੀ ਅੱਜ ਜਿਹੜੀ ਇਹ ਲੱਗਦੀ ਨਹੀਂ ਸੀਗੀ, ਜਿਵੇਂ ਮੰਡੀਆਂ ਬੰਦ ਆ ਗਈਆਂ ਤਾਂ ਫਿਰ ਵੀ ਮੰਡੀ ਲੱਗੀ ਹੋਈ ਹੈਗੀ, ਕਿਉਂਕਿ ਜਿਹੜੇ ਕਿਸਾਨ ਭਰਾਵਾਂ ਨੇ ਆਪੀ ਮੰਡੀ ਲਾਈ ਆ।
ਤੂੰ ਜਾ ਕੇ ਦੇਖ ਲੈ ਡਾਕਟਰ ਨੂੰ ਕਰਨਾ ਕਰ ਲਾ, ਮੈਂ ਤਾਂ ਭੌਲਦੀ ਤੁਰੀ ਆਉਂਦੀ ਝੋਟੀ ਦਾ।
ਤੇ ਬਾਕੀ ਪਰਚੀ ਵੀ ਸ਼ਾਇਦ ਮੇਰਾ ਖਿਆਲ ਅੱਜ ਹੈ ਨਹੀਂ ਜੀ। ਤੇ ਜ਼ਰੂਰ ਪਹੁੰਚ ਕੇ ਮੰਡੀ ਦਾ ਆਨੰਦ ਜਿਹੜਾ ਮਾਣ ਸਕਦੇ ਤੁਸੀਂ।
ਅੱਛਾ ਦੇਖ ਲੈ, ਦੇਖ ਲੈ ਜਾ ਕੇ।
ਜਿਵੇਂ ਆਹ ਮੱਝ ਦਾ ਸੌਦਾ ਜਿਹੜਾ ਹੋ ਗਿਆ ਹਨਾ, ਤੇ ਪਾਸਿੰਗ ਚੱਲ ਰਹੀ ਹੈ। ਲੈ ਬਈ ਨਾ ਇੱਕ ਆਪਾਂ ਮੱਝ ਦਿਖਾਉਣਾ ਤੁਰ ਕੇ ਬਾਈ ਦੀ, ਤੇ ਚੰਗੇ ਦੁੱਧ ਵਾਲੀ ਆ ਨਾ। ਤੇ ਬਾਕੀ ਤੁਰਦੀ ਤੋਂ ਵੀ ਦੁੱਧ ਦਾ ਯਾਰ ਪਤਾ ਲੱਗਦਾ। ਆਰਡਰ ਦੀ ਜਿਹੜੀ ਬਣਾਵਟ ਬਹੁਤ ਸੋਹਣੀ ਬਣੀ ਹੋਈ ਆ, ਤੇ ਆਰਡਰ ਦੇ ਉੱਪਰ ਨਾੜਾਂ ਨੂੜਾਂ ਜਿਹੜੀਆਂ ਬਹੁਤ ਚੰਗੀਆਂ ਨੇ। ਮੋੜਦਾ ਬਾਈ ਮੋੜਦਾ। ਤੇ ਥਾਣ ਹਵਾਨਾ ਜਿਹੜਾ ਬਹੁਤ ਸੋਹਣਾ ਗਾ, ਤੇ ਥੋੜਾ ਜਿਹਾ ਬੱਚੇ ਦਾ ਕਰਕੇ ਕਰਦੀ ਆ, ਬੱਚੇ ਦਾ ਕਰਕੇ ਤਾਈ ਸੂਈ ਹੋਈ ਆ, ਉਹਦਾ ਕਰਕੇ ਜਿਹੜਾ ਕਰਦੀ ਆ। ਸਾਹਮਣੇ ਜਿਹੜਾ ਬੱਚਾ ਉਹ ਤੁਸੀਂ ਦੇ। ਬਾਕੀ ਥਣਾ ਥੁਣਾ ਸ਼ਾਇਦ ਤਾਂ ਬਹੁਤ ਚੰਗਾ ਹਨਾ। ਤੇ ਦੁੱਧ ਵਾਲੀਆਂ ਨਾੜਾਂ ਜਿਵੇਂ ਕਹਿ ਦਈਏ ਨਾ, ਬਹੁਤ ਵਧੀਆ ਉੱਭਰ ਕੇ ਬਾਹਰ ਆ ਰਹੀਆਂ ਨੇ ਲੇਵੇ ਦੇ ਉੱਪਰ। ਤੇ ਚੰਗੇ ਦੁੱਧ ਵਾਲੀ ਮੱਝ ਹੈਗੀ। ਤੇ ਬਾਕੀ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਮੱਝ ਇਹ ਤੁਸੀਂ ਫੇਰ ਖਰੀਦ ਸਕਦੇ ਹੋ। ਤੇ ਸਾਹਮਣੇ ਜਿਹੜਾ ਬੱਚਾ ਵੀ ਤੁਸੀਂ ਦੇਖ ਸਕਦੇ ਹੋ। ਤੇ ਪੂਰੀ ਚੰਗੀ ਮੱਝ ਹੈਗੀ, ਜਿਵੇਂ ਕਹਦੀਏ ਆਪਾਂ ਇੱਕ ਦੋ ਦੀ ਥਾਂ ਚਾਹੇ ਇੱਕ ਰੱਖ ਲਓ ਹਨਾ, ਰੱਖੋ ਚੰਗੀ। ਬਾਕੀ ਪੂਰੀ ਜਾਣਕਾਰੀ ਆਪਾਂ ਭਾਈ ਤੋਂ ਲੈ ਕੇ ਦਿੰਦੇ ਹਾਂ। ਇੱਕ ਵਾਰੀ ਬੈਕ ਸਾਈਡ ਆਰਡਰ ਚੈੱਕ ਕਰ ਲਓ। ਤੇ ਪਿੱਠ ਪੁੜਾ ਜਿਹੜਾ ਬਣਤਰ ਬਹੁਤ ਚੰਗੀ ਆ। ਤੇ ਬਾਕੀ ਗਾੜੀ ਵੀ ਜਿਵੇਂ ਆਪਾਂ ਕਹਿ ਦਈਏ ਗਾੜੀ ਵੀ ਬਹੁਤ ਚੰਗੀ ਆ। ਬਾਕੀ ਕਰਦੇ ਆ ਗੱਲਬਾਤ ਬਾਈ ਨਾਲ, ਪੂਰੀ ਡਿਟੇਲ ਲੈ ਕੇ ਆਉਂਦੇ ਆ ਮੱਝ ਦੀ। ਹਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਉੱਚਾ ਬੋਲਿਓ ਬਾਈ, ਕੀ ਨਾਂ?
ਬਲਵੀਰ ਸਿੰਘ ਅਕਲੀਆ।
ਬਲਵੀਰ ਸਿੰਘ ਆਕਲੀਆ, ਜ਼ਿਲ੍ਹਾ ਮਾਨਸਾ ਨਾ।
ਹਾਂਜੀ।
ਠੀਕ ਆ ਬਲਵੀਰ, ਇੱਕ ਵਾਰੀ ਨੰਬਰ ਬੋਲ ਪਹਿਲਾਂ ਦਾ।
94643 93570।
9443 93570।
93570।
ਠੀਕ ਹੈ, ਬਲਵੀਰ ਦਾ ਨੰਬਰ ਹੈ, ਪਿੰਡ ਆਕਲੀਆ। ਤੇ ਬਾਈ ਜਿਹੜੀ ਬਲਵੀਰ ਆਪਾਂ ਦਿਖਾਈ ਆ ਮੱਝ ਤੋਰ ਕਿੰਨੇ ਸੂਏ ਆ?
ਇਹ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਕਿੰਨੇ ਦਿਨਾਂ ਦੀ ਸੂਈ ਹੋ ਗਈ?
ਦੁੱਧ ਅੱਜ ਹੋ ਗਏ 8 ਦਿਨਾਂ ਦੀ ਸੂਈ।
8 ਦਿਨਾਂ ਦੀ ਸੂਈ। ਦੁੱਧ ਕਿੰਨਾ ਇਸ ਟਾਈਮ?
ਦੁੱਧ 16 ਕਿਲੋ ਹੁਣ ਮਿਣ ਕੇ ਦੂੰ ਘਰੇ।
ਜਮਾਂ ਬਣਾ ਦੇਗਾ? ਠੀਕ ਆ ਵੀ ਇੱਥੇ ਮੰਨ ਲਾ ਸਾਈ ਫੜਾ ਦੇ ਆਪਾਂ ਨੂੰ, ਘਰੇ ਜਾ ਕੇ ਤਿੰਨ ਟਾਈਮ ਚੋਲੇ, ਤਸੱਲੀ ਕਰਕੇ ਜਦੋਂ ਮਨ ਖੁਸ਼ ਹੋ ਗਿਆ ਫੇਰ ਖਰੀਦੇ।
ਹਾਂਜੀ। ਹਾਂ, ਮਿਣ ਕੇ। ਹਾਂ ਹਾਂ ਹਾਂ, ਤਿਆਰ ਆ।
ਠੀਕ ਹੈ, 16 ਲੀਟਰ ਤਿਆਰ ਆ। ਤੇ ਕਿੰਨਾ ਪਾ ਦੂਗੀ?
ਕੀ?
ਦੁੱਧ ਮੰਨ ਲਾ ਪੀਕ ਲੈਵਲ ਤੋਂ ਬਾਹਰ।
16 ਲੀਟਰ ਦੁੱਧ
16 ਲੀਟਰ ਤੋਂ ਦੇਊਗੀ?
ਹਾਂ।
ਠੀਕ ਆ। ਤੇ ਬਾਈ ਰੇਟ ਕੀ ਕਰਤਾ ਬਲੀ? ਰੇਟ ਦੀ ਗੱਲ 160, ਮਾਨਦਾਨ ਕਿੰਨਾ ਕਰੇਗਾ?
ਹਾਂ, ਤੰਗ ਕਰ ਲਿਆ 5-7 ਹਜ਼ਾਰ।
ਠੀਕ ਆ। ਲੈ ਵੀ ਰੇਟ ਬਾਈ ਕਹਿੰਦਾ ਮੰਡੀ ਦੇ ਹਿਸਾਬ ਕਰਨਾ ਪੈਂਦਾ ਤੇ ਮਾਨਤਾਨ ਕਰਕੇ ਤੋਰੂਗਾ, ਕੋਈ ਚੱਕਰ ਨਹੀਂ। 5-7 ਹਜ਼ਾਰ ਕਹਿੰਦਾ ਮਾਨਤਾਨ ਕਰਾਂਗੇ। ਮੱਝ ਚੰਗੀ ਆ, ਦੁੱਧ ਵਾਲੀ ਆ, ਜੇ ਕਿਸੇ ਭਰਾ ਨੇ ਮੰਨ ਲਓ ਰੱਖਣੀ ਆ ਘਰੇ, ਸ਼ੌਂਕੀ ਆ ਹਨਾ, ਤੇ 16 ਲੀਟਰ ਕਹਿੰਦਾ ਇਸ ਟਾਈਮ ਮਿਣ ਕੇ ਲੈ ਜੀ। ਦੋ ਟਾਈਮ ਤਸੱਲੀ ਕਰ ਲੈ, ਤਿੰਨ ਟਾਈਮ ਕਰ ਲੈ। ਪਿੰਡ ਬਾਈ ਦਾ ਅਕਲੀਆ, ਜ਼ਿਲ੍ਹਾ ਮਾਨਸਾ। ਬਲਬੀਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਲੈ ਵੀ ਦੋਸਤ, ਇੱਕ ਝੋਟੀ ਹੋਰ ਦਿਖਾਉਣਾ ਤੁਹਾਨੂੰ ਚੰਗੇ ਦੁੱਧ ਵਾਲੀ, ਤੇ ਬਾਕੀ ਤੁਰਦੀ ਨੂੰ ਤੁਸੀਂ ਚੈੱਕ ਕਰ ਲਿਓ ਇੱਕ ਵਾਰੀ। ਤਾਜ਼ੀ ਸੂਈ ਆ, ਥਣ ਲੇਵਾ ਸਾਫ ਆ ਬਿਲਕੁਲ, ਆਰਡਰ ਆ ਜਿਹੜਾ ਝੋਟੀ ਦਾ ਚੰਗਾ ਬਾ ਕਮਾਲ ਹਨਾ, ਤੇ ਚੰਗੇ ਦੁੱਧ ਦੀ ਉਮੀਦ ਲੱਗਦੀ ਆ। ਤੇ ਬਾਕੀ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂ। ਮੋੜਦਾ ਬਾਈ। ਥਣ ਲੇਵਾ ਵਧੀਆ ਲੱਗਿਆ ਹੋਇਆ, ਕੱਲਾ ਕੱਲਾ ਥਣ, ਤੇ ਬਾਕੀ ਨਰਮ ਚਵਾਈ ਆ ਬਾਈ ਕਹਿੰਦਾ, ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਦੇ ਆ। ਤਾਜ਼ੀ ਸੂਈ ਹੋਈ ਆ। ਸਾਹਮਣੇ ਜਿਹੜਾ ਬੱਚਾ ਤੁਸੀਂ ਇਹ ਵੀ ਦੇਖ ਸਕਦੇ ਹੋ ਬੈਠਾ ਨਾ, ਤੇ ਪੂਰਾ ਸ਼ਿੰਗਾਰ ਬਾਈ ਨੇ ਲਾਇਆ ਹੋਇਆ, ਤੇ ਜਾਣਕਾਰੀ ਬਾਈ ਤੋਂ ਆਪਾਂ ਪ੍ਰਾਪਤ ਕਰਕੇ ਤੁਹਾਨੂੰ ਦਿੰਨੇ ਆ। ਮੰਡੀ ਮੌੜ ਦੇ ਉੱਤੇ ਪਹੁੰਚੇ ਹੋਏ ਸੀਗੇ, ਬਾਕੀ ਆਪਾਂ ਬਾਈ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਬਾਈ ਨਾਮ ਦੱਸੋ ਪਹਿਲਾਂ।
ਸੁਖਵਿੰਦਰ ਸਿੰਘ ਜੀ।
ਸੁਵਿੰਦਰ, ਠੀਕ ਆ ਬਾਈ ਸੁਵਿੰਦਰ, ਪਿੰਡ?
ਘੰਡਾ ਬੰਨਾ। ਘੰਡਾ ਬੰਨਾ।
ਘੰਡਾ ਬੰਨਾ, ਜ਼ਿਲ੍ਹਾ ਕਿਹੜਾ?
ਬਠਿੰਡਾ ਜੀ।
ਬਠਿੰਡਾ, ਕੰਡਾ ਬੰਨਾ ਪਿੰਡ ਆ ਬਾਈ ਦਾ ਸੁਵਿੰਦਰ ਦਾ। ਤੇ ਇੱਕ ਵਾਰੀ ਸੁਵਿੰਦਰ ਨੰਬਰ ਬੋਲੀ ਬਾਈ।
9815 ਜੀ 50615।
ਠੀਕ ਆ। ਤੇ ਸੁਵਿੰਦਰ, ਜਿਹੜੀ ਆਪਾਂ ਝੋਟੀ ਬਾਈ ਤੋਰ ਕੇ ਦਿਖਾਈਏ, ਕਿੰਨਵੇਂ ਸੂਏ ਆ?
ਇਹ ਤੀਜੇ ਸੂਏ ਜੀ।
ਤੀਜੇ ਸੂਏ। ਕਾਹ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਜੀ ਸੱਤਵਾਂ ਦਿਨ ਹੈ ਜੀ।
ਸੱਤਵਾਂ ਦਿਨ। ਦੁੱਧ ਬਾਈ ਕਿੰਨਾ ਤਿਆਰ ਆ?
ਦੁੱਧ ਹੋਣਾ ਹੈਗਾ ਜੀ 15 ਕੁ ਲੀਟਰ ਉੱਤੇ ਹੀ ਹੈ।
15। ਤਸੱਲੀ ਕਰਾ ਦੋਗੇ?
ਹਾਂਜੀ ਹਾਂ।
ਠੀਕ ਆ। ਤੇ ਸੁਵਿੰਦਰ, ਦੁੱਧ ਦੇ ਹਿਸਾਬ ਮੰਨ ਲਾ ਮੰਡੀ ਹਿਸਾਬ ਰੇਟ ਦੀ ਗੱਲ ਆਉਂਦੀ ਵੀ ਰੇਟ ਕੀ ਕਰਤਾ?
ਰੇਟ ਜੀ 175 ਕਰ।
175। ਮਾਨਦਾਨ ਕਿੰਨਾ ਕਰੇਗਾ?
ਮਾਣ ਕਰਦਾ ਜੀ 5।
5-4000, ਬਾਕੀ ਮੌਕੇ ਦੀ ਗੱਲ ਹੈ।
ਹਾਂਜੀ।
ਠੀਕ ਹੈ, ਰੇਟ ਤਾਂ ਮੰਡੀ ਹਿਸਾਬ ਕਰਨਾ ਪੈਂਦਾ ਹਨਾ।
ਹਾਂਜੀ।
ਤੇ ਬਾਈ ਸੁਵਿੰਦਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਪਿੰਡ ਆ ਘੰਡਾ ਬੰਡਾ ਹਨਾ, ਤੇ ਜ਼ਿਲ੍ਹਾ ਬਠਿੰਡਾ। ਤੇ ਬਾਕੀ ਬਾਈ ਦਾ ਨੰਬਰ ਆ, ਸੰਪਰਕ ਕਰ ਲਿਓ। ਤੇ ਚੰਗੇ ਦੁੱਧ ਵਾਲੀ ਰੇਟ 175 ਕਰਦਾ ਬਾਈ ਕਹਿੰਦਾ, 5-7 ਹਜ਼ਾਰ ਮਾਨਦਾਨ ਹੋ ਜੂ, ਬਾਕੀ ਮੌਕੇ ਦੀ ਗੱਲ ਆ। ਤੇ ਤਾਜ਼ੀ ਸੂਈ ਆ, 8 ਦਿਨਾਂ ਦੀ ਹਨਾ। 8 ਦਿਨਾਂ ਦੀ ਸੂਈ ਬਾਈ? 8 ਦਿਨਾਂ ਦੀ ਸੂਈ ਆ, 8 ਦਿਨਾਂ ਦੀ ਸੂਈ ਹੋਈ ਆ, ਤੇ ਦੁੱਧ ਵੀ ਚੰਗਾ ਤਿਆਰ ਆ। ਬਾਕੀ ਤੁਸੀਂ ਦੋ ਟਾਈਮ ਤਸੱਲੀ ਕਰਕੇ ਦੇਖ ਸਕਦੇ ਹੋ ਮਿੱਤਰੋ। ਮੰਡੀ ਜਿਹੜੇ ਭਰੀ ਦਾ ਮਾਹੌਲ ਵੀ ਤੁਹਾਨੂੰ ਦਿਖਾ ਦਈਏ, ਤੇ ਬਾਕੀ ਆਪਾਂ ਹਰ ਮੰਡੀ ਪਹੁੰਚਦੇ ਹੁੰਦੇ ਆ, ਤੇ ਤੁਸੀਂ ਦੇਖ ਵੀ ਸਕਦੇ ਹੋ। ਟਾਈਮ ਹੋ ਗਿਆ 10:30 ਤੇ ਮਾਲ ਜਿਹੜਾ ਹਜੇ ਵੀ ਉਤਰ ਰਿਹਾ।